ੴ ਸਤਿਗੁਰ ਪ੍ਰਸਾਦ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਨਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਪੈਰੋ ਕਰੈ ਜੀਕੂ ਕਰੈ ਉਲਟ ਬਾਹੂ ਕੇ ਸਿਰ ਪਰ ਪਰੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਬੂੜੋ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੀ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾਂਬੇ ਸਾ ਕੋਟ ਸਮੁੰਦ ਸੀਖਾਈ ਜਹਾਂ ਤਹਾ ਗੁਰੂ ਨਾਨਕ ਸਾਹਿਬ ਜੀ ਕੀ ਦੁਹਾਈ ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਬਾਹੂ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਹ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗੜੋ ਡਗੂੜੋ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ ਤਾਂ ਬੇਸਾ ਕੋਟ ਸਮੁੰਦਰੀ ਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਦੀ ਦੁਹਾਈ ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ ਉਲਟ ਬਾਹੂ ਕੇ ਸਿਰ ਪਰ ਪਰੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੀ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾਂਬੇ ਸਾ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਕੀ ਦੁਹਾਈ हे ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਕ ਓੰਕਾਰ ਸਤਿਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਬਾਹੂ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡਾਂਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗੜੋ ਡਗੂੜੋ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ਾਂਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ ਤਾਂ ਬੇਸਾ ਕੋਟ ਸਮੁੰਦਰੀ ਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਦੀ ਦੁਹਾਈ ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਪੈਰੋ ਕਰੈ ਜੇਕੂ ਕਰੈ ਉਲਟ ਬਾਹੂ ਕੇ ਸਿਰ ਪਰ ਪਰੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੀ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ ਤਾਂਬੇ ਸਾ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਕੀ ਦੁਹਾਈ 헤 ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਕ ਓਅੰਕਾਰ ਸਤਿਗੁਰ ਪ੍ਰਸਾਦ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਤ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਹ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ ਤਾਂ ਬੇਸਾ ਕੋਟ ਸਮੁੰਦਰੀ ਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਦੀ ਦੁਹਾਈ ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇਕੂ ਕਰੈ ਉਲਟ ਬਾਹੂ ਕੇ ਸਿਰ ਪਰ ਉਪਰੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੀ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾਂਬੇ ਸਾ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਕੀ ਦੁਹਾਈ हे ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਕ ਓੰਕਾਰ ਸਤਿਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਤ ਸੱਚ ਜੁਗਾਤ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਬਾਹੂ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਹ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ ਤਾਂ ਬੇਸਾ ਕੋਟ ਸਮੁੰਦਰੀ ਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਦੀ ਦੁਹਾਈ ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦੇ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਉਪਰੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੀ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾਂਬੇ ਸਾ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਕੀ ਦੁਹਾਈ हे ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਕ ਓੰਕਾਰ ਸਤਿਗੁਰ ਪ੍ਰਸਾਦ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਤ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਬਾਹੂ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ ਤਾਂ ਬੇਸਾ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਦੀ ਦੁਹਾਈ हे ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦੇ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪਰੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੀ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ ਤਾਂਬੇ ਸਾ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਕੀ ਦੁਹਾਈ हे ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਕ ਓੰਕਾਰ ਸਤਿਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਬਾਹੂ ਕੇ ਸਿਰ ਪਰ ਪੜੈ ਰਾਜਾ ਕੋ ਜੂਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਹ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ ਤਾਂ ਬੇਸਾ ਕੋਟ ਸਮੁੰਦਰੀ ਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਕੀ ਦੁਹਾਈ ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ ਉਲਟ ਬਾਹੂ ਕੇ ਸਿਰ ਪਰ ਪਰੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੀ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾਂਬੇ ਸਾ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਕੀ ਦੁਹਾਈ हे ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਕ ਓੰਕਾਰ ਸਤਿਗੁਰ ਪ੍ਰਸਾਦ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਤ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਬਾਹੂ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਹ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗੜੋ ਡਗੂੜੋ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ ਤਾਂ ਬੇਸਾ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਕੀ ਦੁਹਾਈ ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਬਾਹੂ ਕੇ ਸਿਰ ਪਰ ਪਰੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਬੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੀ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾਂਬੇ ਸਾ ਕੋਟ ਸਮੁੰਦ ਸਿਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਕੀ ਦੁਹਾਈ हे ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਕ ਓੰਕਾਰ ਸਤਿਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਬਾਹੂ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਹ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗੜੋ ਡਗੂੜੋ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ ਤਾਂ ਬੇਸਾ ਕੋਟ ਸਮੁੰਦਰੀ ਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਦੀ ਦੁਹਾਈ ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇਕੂ ਕਰੈ ਉਲਟ ਬਾਹੂ ਕੇ ਸਿਰ ਪਰ ਪਰੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੀ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾਂਬੇ ਸਾ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਕੀ ਦੁਹਾਈ हे ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਕ ਓਅੰਕਾਰ ਸਤਿਗੁਰ ਪ੍ਰਸਾਦ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਤ ਸੱਚ ਜੁਗਾਤ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਬਾਹੂ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਹ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਗੂੜੋ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ ਤਾਂ ਬੇਸਾ ਕੋਟ ਸਮੁੰਦ ਸੀਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਦੀ ਦੁਹਾਈ ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦੇ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇਕੂ ਕਰੈ ਉਲਟ ਬਾਹੂ ਕੇ ਸਿਰ ਪਰ ਉਪਰੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਬੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੀ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀਤੇ ਚਾਰੋ ਦਿਸ਼ਾ ਤਾਂਬੇ ਸਾ ਕੋਟ ਸਮੁੰਦ ਸਿਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਕੀ ਦੁਹਾਈ हे ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਕ ਓੰਕਾਰ ਸਤਿਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਤ ਸੱਚ ਜੁਗਾਤ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਭਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨજર ਕਰੈ ਜਾਦੂ ਕਰੈ ਟੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਬਾਹੂ ਕੇ ਸਿਰ ਪਰ ਪੜੈ ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮੈਂ ਹ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗਰ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ ਤਾਂ ਬੇਸਾ ਕੋਟ ਸਮੁੰਦਰੀ ਖਾਈ ਜਹਾਂ ਤਹਾਂ ਗੁਰੂ ਨਾਨਕ ਸਾਹਿਬ ਜੀ ਦੀ ਦੁਹਾਈ ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ